ਪੁੱਛਦਾ ਗੁਰਦੁਆਰੇ ਕਿੰਨੇ ਆ? ਚਾਰ ਆ ਜੀ। ਸਿਵੇ ਕਿੰਨੇ ਆ? ਚਾਰ ਆ ਜੀ, ਤਿੰਨ ਆ ਜੀ, ਦੋ ਆ ਜੀ। ਆ ਚੁੱਗੇ ਖੁਰਦ ਪਿੰਡ ਗਿਆ ਮੈਂ, ਮੈਂ ਸਿਵੇ ਇਕੱਠੇ ਕਰ ਲਓ, ਕਹਿੰਦੇ ਦੋ ਆ। ਮੈਂ ਇਕੱਠੇ ਕਰ ਲਓ, ਕਹਿੰਦੇ ਨਾ ਬਾਈ ਇਹ ਗੱਲ ਨਾ ਕਰੀਂ, ਦੁਬਾਰੇ ਪਿੰਡ 'ਚ ਡਾਂਗਾਂ ਚੱਲ ਪੈਣਗੀਆਂ। ਮੈਂ ਗੁਰਦੁਆਰੇ, ਕਹਿੰਦੇ ਗੁਰਦੁਆਰਾ ਇੱਕੋ ਹੀ ਹੈ। ਮੈਂ ਕਿਹਾ ਬਹੁਤ ਵਧੀਆ ਗੱਲ ਹੈ। ਕਹਿੰਦੇ ਨਾ ਨਾ, ਗੁਰਦੁਆਰੇ ਦੇ ਵਿਚਾਲੇ ਕੰਧ ਕੱਢੀ ਵੀ ਹੈ। ਇਹ ਸਿੱਖੀ ਹੈ। ਸਾਡੇ ਤਾਂ ਗੁਰੂਆਂ ਨੇ ਯਾਰ ਸੈਂਕੜੇ ਸਾਲ ਪਹਿਲਾਂ ਇੱਥੇ ਆ ਕੇ ਜੋ ਇੱਥੇ ਮਨੂਵਾਦ ਦਾ, ਬ੍ਰਾਹਮਣਵਾਦ ਦਾ, ਇੱਥੇ ਵਰਨ ਵੰਡ ਜਾਤ ਦੇ ਵਿੱਚ ਉਲਝਾ ਕੇ ਊਚ ਨੀਚ ਭੇਦ ਭਾਵ ਸੀ ਖਤਮ ਕੀਤੇ, ਮਿਟਾਏ ਸਾਰੀਆਂ ਗੱਲਾਂ ਨੂੰ, ਸਾਰਿਆਂ ਨੂੰ ਇੱਕ ਕੀਤਾ। ਪਰ ਆਪਾਂ ਅੱਜ ਸਦੀਆਂ ਬਾਅਦ ਵੀ ਬਾਈ ਬੰਦਾ ਇੱਕ ਥਾਂ ਨਹੀਂ ਫੂਕ ਸਕਦੇ, ਤਾਂ ਕਾਹਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਰਾ ਬਾਈ ਅਮਲੀ ਰੂਪ 'ਚ ਲਾਗੂ ਵੀ ਹੋਣਾ ਚਾਹੀਦਾ ਨਾ ਕਿਤੇ। ਤੁਹਾਡੇ ਪਿੰਡ 'ਚ ਹਾਲਾਤ ਕੀ ਨੇ ਬਾਈ ਮਹਿਮੇ ਵਾਲਿਓ? ਆਪਣੇ ਬਾਈ ਗੁਰਦੁਆਰੇ ਗੁਰੂ ਘਰ ਕਿੰਨੇ ਆ? ਅੱਡੋ ਅੱਡੀ। ਸਿਵੇ ਉਹ ਵੀ ਅੱਡੋ ਅੱਡੀ, ਇਕੱਠੇ ਕਰ ਲਓ ਜੇ।
ਇਹ ਤਾਂ ਪੰਚਾਇਤਾਂ ਕਰ ਸਕਦੀਆਂ, ਲੋਕ ਤਾਂ ਨਹੀਂ।
ਨਾ ਲੋਕ ਕਰਨ ਪੰਚਾਇਤਾਂ ਕਿਉਂ? ਲੋਕ ਪੰਚਾਇਤਾਂ ਨੂੰ ਲੋਕ ਚੁਣਦੇ ਨੇ ਬਾਈ। ਲੋਕ ਇਕੱਠੇ ਹੋ ਕੇ ਦੋ ਹਜ਼ਾਰ ਅੱਠ ਦੇ ਵਿੱਚ, ਮੈਂ ਤੁਹਾਨੂੰ ਗੱਲ ਸੁਣਾਉਣਾ, ਦੋ ਹਜ਼ਾਰ ਅੱਠ ਦੀ ਗੱਲ, ਮੇਰੀ ਮਾਂ ਸਰਪੰਚ ਬਣੀ ਸੀ ਪਿੰਡ 'ਚ, ਸਾਡੇ ਵੀ ਅੱਡੋ ਅੱਡੀ ਬੰਦਾ ਫੂਕਦੇ ਸੀ। ਮੈਂ ਪਿੰਡ ਇਕੱਠਾ ਕੀਤਾ, ਮੈਂ ਕਿਹਾ ਯਾਰ ਆਪਾਂ ਸਿਵੇ ਇੱਕ ਥਾਂ ਇਕੱਠੇ ਕਰਨੇ ਆ। ਲੋਕਾਂ ਨੇ ਵਿਰੋਧ ਤਾਂ ਕੀਤਾ ਮੇਰਾ ਕਿ ਤੂੰ ਨਵਾਂ ਬਣਿਆ, ਇਹਦਾ ਜਿਉਂ ਪਿੰਡ ਵੱਜਿਆ ਉਦੋਂ ਦਾ ਕੰਮ ਚੱਲ ਰਿਹਾ। ਮੈਂ ਕਿਹਾ ਉਦੋਂ ਜੋ ਮਰਜ਼ੀ ਚੱਲਦਾ ਸੀ, ਹੁਣ ਇਹ ਬਦਲਣਾ ਪੈਣਾ। ਰੌਲਾ ਗੋਲਾ ਪਿਆ, ਵਿਰੋਧ ਹੋਇਆ, ਪਰ ਮੈਂ ਇੱਕ ਥਾਂ ਕਰਤਾ। ਆ ਕਰਮਗੜ੍ਹ ਪਿੰਡ ਗਿਆ ਮੈਂ, ਆਹੀ ਗੱਲਾਂ ਸੁਣਾਈਆਂ, ਉਹ ਲੋਕ ਸਹਿਮਤ ਹੋ ਗਏ। ਕਹਿੰਦੇ ਬਾਈ ਵੀਹ ਪੱਚੀ ਦਿਨਾਂ ਬਾਅਦ ਤੈਨੂੰ ਦੁਬਾਰੇ ਪਿੰਡ ਬੁਲਾਵਾਂਗੇ, ਅਸੀਂ ਗੁਰੂ ਘਰ ਤੇ ਸਿਵੇ ਇਕੱਠੇ ਕਰਨੇ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਿਆ, ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਹੁਕਮਨਾਮਾ ਜਾਰੀ ਕਰੋ ਅਕਾਲ ਤਖਤ ਸਾਹਿਬ ਤੋਂ ਕਿ ਹਰ ਪਿੰਡ ਦੇ ਵਿੱਚ ਸਿਵੇ ਦੇ ਗੁਰੂ ਘਰ ਇਕੱਠੇ ਹੋਣੇ ਚਾਹੀਦੇ। ਦੁਸ਼ਮਣ ਦਾ ਲਗਾਤਾਰ ਬਾਈ ਜ਼ੋਰ ਲੱਗਿਆ ਪਿਆ, ਧਿਆਨ ਰੱਖਿਓ। ਏਜੰਸੀਆਂ ਦਾ ਜ਼ੋਰ ਹੈ ਕਿ ਲੋਕਾਂ ਨੂੰ ਜਾਤਾਂ ਪਾਤਾਂ ਦੇ ਉੱਤੇ ਕਿਵੇਂ ਲੜਾਉਣਾ ਹੈ, ਕਿਵੇਂ ਅੱਗ ਸਿੱਟਣੀ ਹੈ ਲੋਕਾਂ 'ਚ। ਰੋਜ਼ ਕੋਈ ਨਾ ਕੋਈ ਵੀਡੀਓ ਤੁਸੀਂ ਸੁਣਦੇ ਹੋਵੋਗੇ, ਦੇਖਦੇ ਹੋਵੋਗੇ, ਸੋਸ਼ਲ ਮੀਡੀਆ ਤੇ ਆਉਂਦੀ ਹੈ ਵੀ ਲੋਕਾਂ 'ਚ ਪਾੜਾ ਪਾਇਆ ਜਾਵੇ। ਆਪਾਂ ਕਹਿੰਦੇ ਇਕੱਠੇ ਹੋ ਕੇ ਦਿੱਲੀ ਨਾਲ ਲੜਨਾ ਹੈ। ਦਿੱਲੀ ਨਾਲ ਆਪਾਂ ਤਾਂ ਲੜਨਾ ਜੇ ਇਕੱਠੇ ਹੋ ਸਕਦੇ ਹਾਂ। ਜੇ ਇਕੱਠੇ ਇੱਥੇ ਨਾ ਹੋਏ ਆਪਾਂ ਆਪਸ ਵਿੱਚ ਲੜ ਪਾਂਗੇ। ਦਿੱਲੀ ਨਾਲ ਲੜਨਾ ਤਾਂ ਬਹੁਤ ਦੂਰ ਦੀ ਗੱਲ ਹੈ ਬਾਈ। ਸੋ ਇਸ ਕਰਕੇ ਬੇਨਤੀ ਆ ਵੀ ਇਹ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਿੰਡ ਦੇ ਵਿੱਚ ਕੋਈ ਸਾਂਝਾ ਇਕੱਠ ਰੱਖ ਕੇ ਗੁਰੂ ਘਰ ਇਹ ਮਤਾ ਪਕਾਇਆ ਜਾਵੇ। ਪੰਚਾਇਤਾਂ ਨੂੰ ਵੀ ਕਿਹਾ ਜਾਵੇ ਭਾਈ ਦੋ ਮਤੇ ਪਹਿਲ ਦੇ ਆਧਾਰ ਤੇ ਪਾ, ਜਿਹੜਾ ਵੀ ਸਰਪੰਚ ਚੁਣੋਗੇ। ਸਰਪੰਚ ਇੱਕੋ ਹੀ ਬਣਦਾ ਕਿ ਦੋ? ਉਹਨੂੰ ਬੇਨਤੀ ਕਰੋ ਵੀ ਦੋ ਮਤੇ ਪਾ, ਭਾਈਆਂ ਦੀ ਵੋਟ ਨਹੀਂ ਬਣਨ ਦੇਣੀ ਤੇ ਗੁਰੂ ਘਰ ਤੇ ਸਿਵੇ ਇਕੱਠੇ ਕਰਨੇ। ਸਹਿਮਤ ਹੋ? ਕਰ ਲਓਗੇ? ਨਹੀਂ, ਹੰਗਾਰਾ ਹੈ ਨਹੀਂ। ਚਲੋ ਕੋਈ ਨਹੀਂ, ਕਰੇ ਕੇ ਸਮੇਂ ਮੇਰੀ ਗੱਲ ਨੂੰ ਚੇਤੇ ਕਰੋਗੇ, ਆ ਜਾਓਗੇ, ਇਕੱਠੇ ਹੋ ਜਾਓਗੇ। ਚਾਰ ਫਿਰ ਛਿੱਤਰ ਪਏ ਫਾੜ ਫਾੜ ਸਾਰਿਆਂ ਦੇ, ਫਿਰ ਇਕੱਠੇ ਹੋਵਾਂਗੇ, ਉਦੋਂ ਪਹਿਲਾਂ ਨਹੀਂ।